ਦੱਸ ਆ ਨਾਲ ਜਾ ਬਲੀਆ ਗਿਆ ਖਾਣਾ ਲਾ ਮਿਸਤਰੀ ਆਪਣੀ ਦਸੀ ਜਾਂਦਾ ਹੁੰਦਾ ਸ ਆ ਵਖਾ ਇਹ ਵੀ ਵਧੀਆ ਇਹ ਵੀ ਵਧੀਆ ਉਹ ਚਿੱਟਾ ਜਿਹਾ ਵਧੀਆ ਵਾ ਥੋੜਾ ਔੜਾ ਰੰਗ ਬਰੰਗਾ ਜਿਹੜਾ ਫੜਨੀ ਕੀਤਾ ਔੜਾ ਉਹ ਪਿੱਛੇ ਚਲ ਗਿਆ ਉਹ ਚਿੱਟੇ ਪੈਰਾ ਵਾ ਇੱਧਰ ਸਾਰੇ ਦਰਸ਼ਕ ਉਹ ਵੇਖ ਲੈ ਜਿਹੜਾ ਉਹ ਚਿੱਟੇ ਪੈਰਾ ਵਾ ਨੇ ਸਹੀ ਫੜ ਲਓ ਜਿਹੜਾ ਓਏ ਫੜ ਲਾ ਅੱਜ ਤੇ ਆ ਜਿਹੜਾ ਤਾਂ ਵੇਖ ਲੈ ਤੂੰ ਮੋਬਾਈਲ ਫੜ ਮੁੜੇ ਤੂੰ ਉਹ ਨੂੰ ਫੜ ਵੀਡੀਓ ਕਰ ਲੈ ਵੀਡੀਓ ਕਰਾ ਸੋ ਇਹ ਕੁੱਤੀ ਤੋਂ ਬਣਾ ਲੇ ਕਿਥੇ ਬੜ ਮਾਰ ਬ੍ਰੈਡਡ ਹੋੜ ਤੋਂ ਮੁਰਕੀ ਰੱਖੀ ਖੈਦ ਤੇ ਜੇ ਰੰਦਾਂ ਇਹ ਕੰਮ ਹੋਣਾ ਹੀ ਇਦਾਂ ਨਹੀਂ ਫੜੇ ਜਾਣੇ ਸਾਰੀ ਝਾੜੀ ਨਹੀਂ ਫੜੇ ਜਾਣੇ ਇਹ ਦੇ ਯਾਰ ਬਹੁਤੇ ਜ਼ਬਰਦਸਤ ਆਡੇ ਜਾਨਵਰ ਜਾ ਮਿਸਤਰੀ ਆਬਜਾਦ ਨਾਲ ਫੜਾ ਉਹਦੇ ਨਾਲੇ ਉਹ ਨਿਆਣੇ ਦੇ ਗੇਂਦਾ ਗੁੰਦਾ ਡਿੱਗੀਆਂ ਫੜ ਦੋ बच्चे नहीं फटे जान पाओ घेरा पाओ यार दों बने पाओ कु देन लगे बाकी भी बच्चे इनके बच्चे नहीं फड़े जान ਪਾਓ ਕੇਰਾ ਪਾਓ ਯਾਰ ਦੋ ਬੰਦੇ ਪਾਓ ਉਹ ਆਉਂਦੀ ਹੈ ਯਾਰ ਆਏ ਹੋ ਪਸੰਦੀ ਗੁਰਬੀਤ ਕੋਤਾ ਦੇਣ ਲੱਗੇ ਆ ਉਹ ਬਾਕੀ ਜਿੰਨੇ ਵੀ ਬੱਚੇ ਆ ਨਾ ਉਹਨਾਂ ਲਈ ਜੋ ਖਾਣ ਪੀਣ ਲਈ ਆ ਬਰੈਡ ਬਰੁੱਡ ਅਹੀ ਪੋਣੇ ਦਿੱਲੀ ਨਹੀਂ ਨਹੀਂ ਜੋ ਸੇਵਾ ਪੋਣੀ ਪਾ ਹੀ ਉਹ ਸਮਾਨ ਲੈ ਕੇ ਉਹਨਾਂ ਨੂੰ ਖਵਾਈਏ ਇਹ ਜੀ ਸਰਦਾਰ ਗੁਰਬੀਰ ਸਿੰਘ ਸੋਰਸਿੰਘ ਤੋਂ ਕੱਲ ਸਾਈ ਲਾ ਕੇ ਗਏ ਸੀ ਕਹੀ ਦੇ ਕੇ ਆਪਾਂ ਇੱਕ ਕੁੱਤਾ ਪਾਲਣਾ ਠੀਕ ਹੈ ਤੇ ਦੋ ਜੀ ਇਹ 98555 77888 ਦੇ ਕਰੋ ਜੀ ਚਲੋ 500 ਹੀ ਕਰ ਦੋ ਬਹੁਤ ਹੈ ਤੁਹਾਡਾ ਠੀਕ ਕਰ ਦੋ ਆਈ ਬ੍ਰੈਡ ਲੈ ਆਈਏ ਦੇਖੋ ਆਈ ਜੀ ਬੱਚਿਆਂ ਤੇਰੀ ਮਮਤਾ ਜਾਗੀ ਹੈ ਜ ਆਪਦੀ ਅੱਜ ਆਈਆਂ ਤੂੰ ਹੀ ਚੱਲ ਚੱਲੋ ਨਾ ਕੋਲ ਤੇਰਾ ਕੰਮ ਸੌਖਾ ਹੋ ਗਿਆ ਹੈ ਨਾ ਵੀ ਪਤਾ ਵੀ ਹੁਣ ਰੋਟੀ ਪਾ ਜਾਂਦਾ ਨਾਲ ਦਾ ਆ ਚੱਲ ਚੱਲ ਘਾਰੇ ਮਤ ਮਾਰਸ਼ਾਲ ਕੀ ਹੋਇਆ ਜੀ ਮਰੀ ਹੁਣ ਲੈ ਵੇ ਜਦੋਂ ਨਿਆਣੇ ਪੇੜ 'ਚ ਉਦੋਂ ਤਾਂ ਮਾਰ ਕੇ ਛਾਲ ਚੜ੍ਹਦੇ ਹੁੰਦੇ ਸੀ ਹੁਣ ਨਖਰੇ ਇਹ ਕਰਦੀ ਉਹਨੂੰ ਪਤਾ ਨਾ ਕੰਮ ਆਲਸੀ ਹੋਏ ਨੇ ਲੋਕ ਸਾਰੇ ਜਿਉਂ ਜਿਉਂ ਤੱਕ ਇਹ ਬਗੀਆਂ ਮੇਲਾ ਪੈਣਾ ਤੇ ਉਹ ਆਂਦੀਆਂ ਜਦੋਂ ਸਾਰੀਆਂ ਜਾਇਦਾਦਾਂ ਮੇਜਾਂ ਫਿਰ ਨਿਆਣੇ ਕਰਦੇ ਕਿੱਥੇ ਯੋ ਜਿੰਮੇਵਾਰੀ ਘਟੀ ਹੈ ਨਾ ਮਿਲਣ ਗਿਆ ਆਉਂਦੀ ਬਹਿਨੇ ਆਣੇ ਰੋਜ ਤਰ੍ਹਾਂ ਚੱਲ ਚੱਲ ਛੁਜਾ ਤੱਲੇ ਹੁਣ ਮੈਨੂੰ ਇਹ ਵੇਖੀ ਜਾਨੀ ਮੇਰੇ ਨਾਲ ਉਹ ਨਾ ਗੱਲ ਕਰੀਂ ਗਰਦਾਬ ਮਾਣ ਜਤਰਾ ਦਾ ਪੈਂਦੀ ਲੱਤਾਂ ਨੂੰ ਸੱਕੀ ਕੀ ਜਾਂਦਾ ਹੈ ਸੁੱਕੀ ਸੜੀ ਕਤੂਰੀ ਹੈ ਇਹ ਬਾਕੀ ਦੇ ਕੰਮ ਬਾਅਦ ਚ ਪਹਿਲਾਂ ਸੇਤ ਜ਼ਰੂਰੀ ਹੈ ਜਿੰਦੇ ਗੱਲ ਸਹੀ ਦੇ ਤੇਰੀ ਮੰਮਤਾ ਜਾਗੀ ਹੈ ਜੇ ਆਉਦੀ ਅੱਜ ਆਈਆਂ ਤੂੰ ਹੀ ਆਇਓ ਜੱਟੋ ਆਜੋ ਆਜੋ ਜੱਟੋ ਉਹ ਜੱਟ ਹੋਰ ਹਿਸਾਬ ਨਾਲ ਆਖੀਦਾ ਵਾ ਐਵੇਂ ਆ ਗਈ ਲਾ ਪਲੇ ਰੋਲਾ ਫੋਨ ਲਾਪੇ ਨਾ ਕੋਈ ਜਾਤ ਨਾ ਕੋਈ ਧਰਮ ਨਾ ਕੋਈ ਗੱਲ ਨਾ ਬਾਕੀ ਆਇਓ ਜੱਟੋ ਆਜੋ ਆਜੋ ਜੱਟੋ ਉਹ ਜੱਟ ਹੋਰ ਹਸਾਬ ਨਾਲ ਆਖੀਦਾ ਵਾ ਐਵੇਂ ਆ ਗਈ ਲੋ ਪਲੇ ਰੋ ਲਾਉਣ ਲਾਪੇ ਨਾ ਕੋਈ ਜਾਤ ਨਾ ਕੋਈ ਧਰਮ ਨਾ ਕੋਈ ਗੱਲ ਨਾ ਬਾਦ ਇਹ ਜੱਟ ਨਫਜ਼ੂਰ ਹਸਾਬ ਨਾਲ ਆਖੀਦਾ ਦੱਸ ਕੇ ਰਿਹਾ ਤੈਨੂੰ ਸਿੱਧੂ ਇਸ ਕਿਉਂ ਲੈਣਾ ਨਾ ਜੱਟੋ ਉਹੀ ਨਾ ਪਿਓ ਦੇ ਪੁੱਤੋ ਸੁਧਰੋ ਆਇਓ ਜੱਟੋ ਆਜੋ ਆਜੋ ਇੰਜ ਜੱਟੋ ਉਹ ਜੱਟ ਹੋਰ ਹਸਾਬ ਨਾਲ ਅਖੀ ਦਾ ਵਾ ਇਹ ਵਾ ਕੁਈ ਲੋਪਲੇ ਰੋਲਾ ਪਉਣ ਲਾਪੇ ਨਾ ਕੋਈ ਜਾਤ ਨਾ ਕੋਈ ਧਰਮ ਨਾ ਕੋਈ ਗੱਲ ਨਾ ਬਾਦ ਇਹ ਜੱਟ ਮਜੂਰ ਸਾਹਮਣਾ ਕੀਤਾ ਦੱਸ ਦੱਸ ਕੇ ਗਿਆ ਤੈਨੂੰ ਸਿੱਧੂ ਇਹ ਕਿਉਂ ਮੈਨਾਂ ਨਾ ਗਿਆ ਤਾ ਮਾਫ਼ ਪਲੀਨ ਅਪ ਹੋ ਦੇ ਬਤੋ ਸੋਦਰਾ ਓਏ ਇਹ ਇੱਥੇ ਵੀ ਆਤੇ ਹੋਈ ਐ ਕਿ ਜਿਹੜਾ ਬੁਰਕੀ ਪਾਉਂਦਾ ਉਹਨੂੰ ਹੀ ਮੁੜ ਕੇ ਪਾਉਂਦੇ ਉਹਨੂੰ ਵੜਦੇ ਐ ਮੈਂ ਰੋਈ ਬੁਰਕੀਆਂ ਤੁਹਾਨੂੰ ਪਾਉਣਾ ਤੂੰ ਹੀ ਮੇਰਾ ਨਹੀਂ ਲਿਆ ਜਾਵਦਾ ਕਰਨਾਂ ਦੇ ਚੰਗੇ ਚਲ ਬੈਠ ਬੈ ਜਾ ਬੈ ਜਾ ਬੈ ਜਾ ਚੋਪਰੇ ਬੈਠ ਜਾ ਬੈਠ ਜਾ ਮੈਂ ਤੁਹਾਨੂੰ ਪਹਿਲਾਂ ਦੱਸਦਾ ਬੈਠ ਜਾ ਰੋਕ ਜਾ ਨੋ ਬੇਲਕੋੜੀ ਬੈਠਾ ਰਹਿ ਤੈਨੂੰ ਪੰਜਾਬੀ ਸਿਖਾਵਾਂ ਤੂੰ ਮੁੰਡੇ ਨੇ ਤੈਨੂੰ ਮਸ਼ਮ ਨੇ ਆਪਣੀ ਅੰਗਰੇਜ਼ੀ ਸਿਖਾਈ ਐ ਐਸੇ ਤਰ੍ਹਾਂ ਗੁੱਡ ਬாய் ਚੱਲ ਖਾ ਲਾ ਹਣ ਵਾਹ ਤੈਨੂੰ ਛੇਤਰੋੜਾ ਵਰਨਾ ਹੀ ਤੇਰੇ ਬਦ ਅਭੀ ਜੇ ਤੋ ਕੰਨਾਂ ਦੇ ਮਾਰ ਕੇ ਸਾਨੂੰ ਊੜਾੜਾ ਉਹਨਾਂ ਪਹਿਲਾਂ ਦਾ ਮਾਸਟਰ ਮਾਰਦਾ ਦਾ ਮੋਰਾਂ ਦੇ ਇੱਕ ਅੱਧੀ ਉਹਨੇ ਨਵੀਂ ਅੰਗਰੇਜ਼ੀ ਸਿਖਾਈ ਏ ਸਿਟ ਯਾ ਅਭੀ ਜੇ ਤੋ ਕੰਨਾਂ ਦੇ ਮਾਰ ਕੇ ਸਾਨੂੰ ਊੜਾੜਾ ਉਹਨਾਂ ਪਹਿਲਾਂ ਦਾ ਮਾਸਟਰ ਮਾਰਦਾ ਦਾ ਮੋਰਾਂ ਦੇ ਇੱਕ ਅੱਧੀ ਉਹਨੇ ਨਵੀਂ ਅੰਗਰੇਜ਼ੀ ਸਿਖਾਈ ਏ ਸਿਟ ਇਹ ਸਿਟ ਤੇ ਬਹਿ ਜਾਂਦਾ ਫਿਰ ਗੁੱਡ ਬாய் ਅਕਰਮ ਬਿਆਰ ਇੱਕ ਗੁੱਤੀ ਬੜੀ ਵਰਨੀ ਖਾਲਾ ਹੁਣ ਲੱਗ ਪਿਆ ਕਿ